ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਰ ਸ਼ਿੰਗਾਰ ਦਾ ਬੂਟਾ, ਬਰਡਸ ਇਹਨੂੰ ਆ ਗਈਆਂ, ਆਪਾਂ ਦੇਖੀਆਂ ਸੀ ਪਿਛਲੀ ਵੀਡੀਓ ਵਿੱਚ। ਸਾਰਾ ਭਰਿਆ ਪਿਆ ਦੇਖੋ ਤੁਸੀਂ ਬਰਡਸ ਨਾਲ। ਤੇ ਹੁਣ ਇਹਨੂੰ ਜਿਹੜੇ ਫੁੱਲ ਖਿੜਨੇ ਸ਼ੁਰੂ ਹੋ ਗਏ ਆ। ਲਓ ਜੀ ਦੇਖੋ, ਆਹ ਫੁੱਲ ਹੈ, ਰਾਤ ਖਿੜਿਆ ਸੀ ਕਿਤੇ ਉੱਪਰਲੀ ਟਾਹਣੀ ਤੇ, ਤੇ ਡਿੱਗ ਕੇ ਇਹ ਥੱਲੇ ਆ ਗਿਆ। ਉਹ ਦੇਖੋ ਸਾਹਮਣੇ ਤੁਹਾਨੂੰ ਦਿਖਾਉਣੀ ਆ ਮੈਂ। ਇਹ ਦੇਖੋ ਜੀ, ਲਓ ਦੇਖੋ ਕਿੰਨੇ ਫੁੱਲ ਉੱਪਰ ਇਸ ਟਾਹਣੀ ਤੇ ਖਿੜੇ ਹੋਏ ਆ। ਬਹੁਤ ਸਾਰੇ ਫੁੱਲ ਖਿੜੇ ਹੋਏ ਆ ਇਸ ਟਾਹਣੀ ਤੇ। ਇਹ ਫੁੱਲ ਆ ਜਿਹੜੇ ਇਹ ਰਾਤ ਨੂੰ ਖਿੜਦੇ ਆ, ਦੇਖੋ ਘਰ ਨੂੰ ਮਹਿਕਾਂ ਨਾਲ ਭਰ ਦਿੰਦੇ ਆ। ਤੇ ਸੁਬਾਹ ਜਿਵੇਂ ਜਿਵੇਂ ਸੂਰਜ ਚੜ੍ਹਦਾ, ਸੂਰਜ ਦੀ ਰੋਸ਼ਨੀ ਇਹਨਾਂ ਦੇ ਪੈਂਦੀ ਹੈ, ਤਾਂ ਇਹ ਫੁੱਲ ਹੈ ਜਿਹੜੇ ਇਹ ਆਪਣੇ ਟਾਹਣੀ ਨੂੰ ਛੱਡ ਕੇ ਧਰਤੀ ਤੇ ਆ ਡਿੱਗਦੇ ਆ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਧਰਤੀ ਤੇ ਪਏ ਫੁੱਲ। ਦੇਖੋ ਹਾਲੇ ਇਹ ਬਹੁਤ ਥੋੜ੍ਹੇ ਹੈ ਕਿਉਂਕਿ ਸ਼ੁਰੂਆਤ ਹੋਈ ਹੈ ਫੁੱਲ ਖਿੜਨ ਦੀ। ਜਿਵੇਂ ਜਿਵੇਂ ਟਾਈਮ ਲੰਘਦਾ ਜਾਊਗਾ, ਮੌਸਮ ਹੋਰ ਸੁਹਾਵਣਾ ਹੁੰਦਾ ਜਾਊਗਾ, ਤਾਂ ਇਹ ਜਿਹੜੇ ਫੁੱਲ ਹੈ ਦੇਖੋ ਤੁਸੀਂ, ਧਰਤੀ ਭਰ ਜਾਂਦੀ ਹੈ ਇਹਨਾਂ ਨਾਲ। ਮਹਿਕ ਇੰਨੀ ਜ਼ਿਆਦਾ ਕਿ ਹੁਣ ਇਹ ਥੋੜ੍ਹੇ ਜਿਹੇ ਫੁੱਲ ਵੀ ਜਿਹੜੇ ਹੈਗੇ ਆ ਚਾਰ ਚੁਫੇਰੇ ਨੂੰ ਪੂਰਾ ਮਹਿਕਾ ਰਹੇ ਆ। ਇਹ ਦੇਖੋ ਕਿੰਨਾ ਪਿਆਰਾ ਇਹਦਾ ਫੁੱਲ ਹੈ। ਟਾਹਣੀ ਦੇ ਉੱਪਰ, ਟਾਹਣੀ ਤੋਂ ਡਿੱਗ ਕੇ ਟਾਹਣੀ ਦੇ ਉੱਪਰ ਹੀ ਇੱਕ ਤੇ ਡਿੱਗਿਆ ਹੋਇਆ ਦੇਖੋ। ਹਾਰ ਸ਼ਿੰਗਾਰ ਦਾ ਫੁੱਲ। ਹਾਰ ਸ਼ਿੰਗਾਰ ਦੇ ਜਿਹੜੇ ਫੁੱਲ ਆ ਉਹਨੂੰ ਅਸੀਂ ਚਾਹ ਦੇ ਵਿੱਚ ਸੁਕਾ ਕੇ ਪਾ ਸਕਦੇ ਹਾਂ। ਚਾਹ ਦੇ ਵਿੱਚ ਬੜੀ ਸੋਹਣੀ ਮਹਿਕ ਆਉਂਦੀ ਹੈ ਕਿਉਂਕਿ ਇਹ ਪੇਟ ਦੇ ਲਈ ਚੰਗੇ ਹੁੰਦੇ ਆ, ਪੇਟ ਨੂੰ ਠੀਕ ਕਰਦੇ ਆ। ਇਹਦੀ ਜਿਹੜੀਆਂ ਹਾਰ ਸ਼ਿੰਗਾਰ ਦੀਆਂ ਪੱਤੀਆਂ ਉਹਨਾਂ ਨੂੰ ਅਸੀਂ ਉਬਾਲ ਕੇ ਪਾਣੀ ਵਿੱਚ ਪੀਣ ਨਾਲ ਵੀ ਪੇਟ ਹੈ ਜਿਹੜਾ ਉਹਦੇ ਰੋਗ ਹੈ ਜਿਹੜੇ ਦੂਰ ਹੁੰਦੇ ਆ। ਪੇਟ ਨੂੰ ਸਟਰੋਂਗ ਕਰਦੀਆਂ, ਆਂਤੜੀਆਂ ਨੂੰ ਸਟਰੋਂਗ ਕਰਦੀਆਂ। ਤਾਂ ਇਹ ਬਹੁਤ ਸਾਰੇ ਇਸ ਪੌਦੇ ਦੇ ਬੈਨੀਫਿਟਸ ਹੈ। ਦੋ ਚਾਰ ਦਿਨਾਂ ਤੱਕ ਇਹਨਾਂ ਫੁੱਲਾਂ ਦੀ ਗਿਣਤੀ ਹੈ ਜਿਹੜੀ ਹੋਰ ਵੱਧ ਜਾਣੀ ਹੈ ਤੇ ਫਿਰ ਉਦੋਂ ਮੈਂ ਤੁਹਾਨੂੰ ਨਵੀਂ ਵੀਡੀਓ ਨਾਲ ਦਿਖਾਵਾਂਗੀ ਕਿ ਫੁੱਲ ਇਹਦੇ ਕਿੱਡੇ ਸੋਹਣੇ ਲੱਗਦੇ ਆ।